ਦੇਸ਼ ਦੇ ਕੱਲੇ ਨੂੰ ਮਿਲਾ ਦੋ ਮੈਂ ਸਭ ਤੋਂ ਪਹਿਲਾਂ ਸੀਐਲ ਸਾਹਿਬ ਦਾ ਸਤਿਕਾਰ ਕਰੂੰਗਾ ਜੀ ਆਇਆਂ ਖੂ ਦਾ ਉਤਮ ਨਮਰੂ ਆਜੋ ਜੋ ਪੁਆਇੰਟ ਰੱਖੂਗਾ ਜੇ ਕਿਸੇ ਜਿੱਤੇ ਵੀ ਸੀਐਲ ਸਾਹਿਬ ਨਾਲ ਮੇਰੀ ਗੋਲਡ ਤੇ ਗੱਲਬਾਤ ਹੋ ਜੇ ਤਾਂ ਉਸ ਮੇਰੇ ਨਿੱਕੇ ਤੇ ਮੈਨੂੰ ਕਲੀਅਰ ਇਹ ਦੇਦਾ ਕਹਿੰਦਾ ਯਾਰ ਉਸ ਕਰਦੇ ਬੰਦੇ ਨੂੰ ਮੇਰੇ ਅੱਖੇ ਲੱਗਦਾ ਪੁੱਤ ਜੀ ਦੱਸੋ ਵੀ ਯਾਹਰ ਤੁਸੀਂ ਇਹ ਹੱਦ ਤੱਕ ਕਰੋ ਮੈਂ ਕਰਮਾ ਕਦੋਂ ਬਣਾਇਆ ਜਦੋਂ ਤੁਹਾਡੀ ਸਰਕਾਰ ਦੀਆਂ ਮਲੇਕੀਆਂ ਦੇ ਕਾਰ ਮੇਰਾ ਕਰੋੜਾ ਤੋਂ ਵੱਡਾ ਪੁੱਤ ਤੁਸੀਂ ਤਲਾ ਦੇ ਵਿੱਚ ਮਿਲੀ ਪੁੱਤ ਨਾਲ ਬਿਲਕੁਲ ਸਾਰੀ ਪ੍ਰੀਪਲਾਨ ਪ੍ਰੋਗਰਾਮ ਦੇ ਤਹਿਤ ਮੇਰੇ ਬੱਚਾ ਕੋਲਿਆ ਮੈਂ ਕਰਨਾ ਉਹਦੇ ਕੋਲਿਆ ਮੈਂ ਕਹਿੰਦਾ ਵੀ ਇੰਨੀ ਨਫਕ ਅਸੀਂ ਜਦੋਂ ਤੁਹਾਡਾ ਬੰਦਾ ਕੀਤਾ ਸੀ ਸ਼ਹਿਰ ਦੇ ਲੋਕਾਂ ਨੂੰ ਸਾਡੇ ਭਰਾਵਾਂ ਨੂੰ ਕਾਫੀ ਸਿੱਖਦੇ ਹੁੰਦੇ ਇਹ ਗੱਟੀਆਂ ਸਾਡੇ ਤੋਂ ਵੀ ਹੋ ਜਾਉਣਗੀਆਂ ਤਾਂ ਜੋ ਇਹਨਾਂ ਨੂੰ ਇਹਨਾਂ ਵੱਡਾ ਮੌਕਾ ਮਿਲਿਆ ਜਿਹਦੇ ਬੰਦਾ ਪੁੱਛਿਆ ਤੇ ਮੈਂ ਉੱਤੇ ਵੀ ਨਹੀਂ ਬੋਲ ਸਕਦਾ ਸੀ ਉਹ ਅਸੀਂ ਕੈਬਨਟ ਦੇ ਵਿੱਚ ਹੀ ਹੁੰਦਾ ਔਰ ਕੈਬਨਟ ਦੇ ਮੰਤਰੀ ਦੀ ਗੱਲ ਸੁਣਨੋਂ ਮੈਂ ਖੁਡੀਆਂ ਸਾਹਿਬ ਨੂੰ ਮਿਲਿਆ ਨਿਸ਼ਚਿਤ ਰੂਪ ਦੇ ਦਿੱਤ ਨੂੰ ਆਪਣੀਆਂ ਸਮੱਸਿਆਵਾਂ ਨੇ ਬੱਸੇ ਜੀ ਮੈਨੂੰ ਸਦਾ ਸਾਲ ਹੋ ਗਿਆ ਪਉੜ ਦੇ ਫਿਰਦੇ ਨੂੰ ਤੁਸੀਂ ਇੱਕ ਗੈਂਗਸਟਰ ਦੀ ਜੇਲ੍ਹ ਤੋਂ ਤੁਹਾਡੀ ਕਸ਼ਟਰੀਏ ਦੌਰਾਨ ਵੀਡੀਓ ਕੋਲ ਮਾਦਨੇ ਹੋ ਤਾਂ ਹੁਣ ਹਾਲੇ ਤੱਕ ਤੇਰੀ ਪਤਾ ਲੱਗ ਰਿਹਾ ਕਿ ਵੀਡੀਓ ਕਦੋਂ ਬਣੀ ਸੀ ਦਾ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਚਾਹੁੰਦੇ ਮੇਰੇ ਜਿਹੜੇ ਗਵਾਹ ਹੋ ਜਾਂ ਮੈਂ ਆ ਮੈਂ ਕੋਰਟ ਦੇ ਵਿੱਚ ਵੀ ਨਾ ਪਹੁੰਚਾਂ ਤਾਂ ਮੈਂ ਕਿਹਾ ਜੀ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਤਾਂ ਮੈਂ ਆਪਣੇ ਕੇਸ ਵੀ ਵਿਦਰਾ ਕਰ ਲੂਗਾ ਮੈਂ ਅਗਲੀ ਗਵਰਨਮੈਂਟ ਕੋਈ ਆਏਗੀ ਦੁਬਾਰੇ ਇਹ ਓਪਨ ਕਰਾ ਲਾਂਗੇ ਜੇ ਤੁਹਾਡਾ ਮਨ ਰਹੇ ਨੀ ਕਰਨਾ ਚਾਹੁੰਦਾ ਤਾਂ ਨਾਫਤ ਤੇ ਮੇਰੇ ਕੋਈ ਹੱਥ ਹੋਈ ਗਏ ਚਲੋ ਇੱਕ ਗੱਲ ਹੋਈ ਵੀ ਮੇਰਾ ਬੱਚਾ ਇਹਨਰੇ ਮਾਰਤਾ ਧੰਨਵਾਦ ਜੋ ਆਲੋ ਕੁਝ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਚੋ ਗਿਆ ਪਰੰਤੂ ਉਹ ਅਗਲੀ ਹਰ ਦੇਖੋ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤੁਹਾਡਾ ساری ਜ਼ਿੰਦਗੀ ਕਾਰਜਦਾਰ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਥ ਦੇ ਵਿੱਚ ਦਿੱਤਾ ਆਪਾਂ ਉਸ ਘਰ ਦੇ ਵਿੱਚ ਬਰਦੇ ਹੋਏ ਦੁਬਾਰਾ ਤੋਂ ਮੈਨੂੰ ਤੁਸੀਂ ਆਪ ਨਿਹਾਲ ਸਾਹਿਬ ਜੀ ਆਰ ਸੈਤੁਰਦੀਏ ਔਰ ਸਤੇਰਦੀਏ ਦੋਨਾਂ ਦੀ ਨਫਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਠੀ ਲਿਖ ਕਰ ਦਿੰਦੇ ਆ ਤੇ ਨਵੇਂ ਜਨੇ ਬੱਚੇ ਦੇ ਕਾਲੇ ਦੇ ਮੰਗਦੇ ਜੀ ਜਦੋਂ ਮੈਂ ਮੈਂ ਮਾਨਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਟਿੰਡੇ ਵਾਲਾ ਸੀਐਮਓ ਮੇਰੇ ਨਗਰ ਪਾਉਂਦੇ ਆਇਆ ਫਿਰ ਮੈਂ ਲਾਈਵ ਹੋਣਾ ਆਪਣੀ ਦਿੱਕਾ ਤੁਹਾਡੇ ਤੱਕ ਪਹੁੰਚਾਉਣਾ ਸਾਰੇ ਵੀ ਦੋਸਤੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲੇ ਬੱਚੇ ਦੇ ਕਾਲੇ ਦਿਖਾਦੇ ਡੀਐਨਏ ਟੈਸਟ ਤੇ ਮੇਰਾ ਫੋਨ ਟੈਸਟ ਕਰ ਲੋ ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ ਤਾ ਉਹਨਾਂ ਨੇ ਨਾ ਹੱਥ ਤੋਂ ਇਹ ਸਾਤਾ ਕੇ ਦੇਖ ਲਓ ਕਿ ਜਿਹੜਾ ਸਿੱਧੂ ਉਸ ਵਾਲੇ ਨੇ ਮਾਰ ਕੇ ਅਸੀਂ ਹਵਾ ਖਤਮ ਕੀਤਾ ਇਹ ਹਵਾ ਫੇਰ ਪੈਦਾ ਹੋ ਗਿਆ ਇੱਕ ਜੱਟੀਆਂ ਵੀਰੋਂ ਸੰਤਨ ਨੇ ਤੇ ਸੇਕ ਨੇ ਮਿਲ ਕੇ ਕੱਢਿਆ ਹੁਣ ਤੁਸੀਂ ਆਪ ਸੋਚੋ ਇੱਕ ਘੋੜਾ ਪਰ ਮਾਸੂਮ ਜਿਹਨੇ ਉਹ ਵੀ ਨਹੀਂ ਪਤਾ ਮੇਰਾ ਜਨਮ ਹੋਇਆ ਕਿੱਥੇ ਹੈ ਹਾਲੇ ਮੈਂ ਕੀ ਹੋ ਜੇ ਮਹਾਤ ਪੜਾਣਾ ਪੜਨਾ ਹੈ ਤਾਂ ਉਹਦੇ ਪਰਤੀ ਵੀ ਇਹਨਾਂ ਦੀ ਕੀ ਸੋਚ ਹੈ ਮੇਰੇ ਬੁੱਤਨੇ ਸਿਕਿਉਰਟੀ ਦੇ ਬੰਦੇ ਆ ਬੈਠੇ ਜਗਿੰਦਰਪੁਰ ਦਾਵਾ ਸਾਹਿਬ ਮੈਂ ਕਹਾ ਦੋ ਸਾਲ ਜਿਹੜਾ ਬੱਚਾ ਤੇ ਜਿਊਗਾ ਤਾਂ ਇਹਦੀ ਕਿਰਪਾ ਕਰਕੇ ਦਿਓ ਗਿਆ ਮੈਂ ਜਦੋਂ ਕਿ ਇਹਨਾਂ ਦਾ ਬਹੁਤ ਕੀਤੇ ਸਾਨੂੰ ਮੌਕੇ ਦੇ ਸੁਰੱਖਿਆ ਦੇ ਲਈ ਮੈਨੂੰ ਸੂਚਨਾ ਦੇ ਮਿਲੀ ਮੈਨੂੰ ਲੱਗਦਾ ਹੈ ਕਿਾਰੇ ਚੌਕਸ ਵੀ ਕੀਤਾ ਗਿਆ ਬੁਰਬਾਰਦ ਤੋਂ ਚੰਡੀਗੜ੍ਹ ਬਲਾ ਲੈਂਦੇ ਸੀ ਜੇਕਰ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇਹ ਪੂਰਨ ਪਤਾ ਮਿਲਦੀ ਸੀ ਕਿ ਤਰ੍ਹਾਂ ਦੀ ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਦੇ ਸਿੱਧੂ ਮੂਸੇਵਾਲਾ ਇੱਕ ਗੋਦਾਰੀ ਦੇ ਕਾਗੂਆ ਹੈ ਇਹ ਦੋ ਬੰਦੇ ਨੂੰ ਪੰਜਾਬ ਦੇ ਵਿੱਚ ਜਿਹੜੀ ਸੈਕਿਉਰਿਟੀ ਸਭ ਤੋਂ ਹਾਈ ਹੈ ਤਾਂ ਇਹ ਕਹਿੰਦੇ ਸਿਕਿਉਰਿਟੀ ਬਰਹਾਇਆ ਦੇ ਪਰ ਸਰਕਾਰ ਨੇ ਕੀਤਾ ਕਿ ਉਹ ਜਿੱਥੇ ਉਹ 잡ਤਾ ਸਿਕਿਉਰਿਟੀ ਸਭੂ ਵਿਰਾਗ ਕਰ ਚਲੋ ਬਰਜ਼ਾਰੀ ਕਰ ਦਿੰਦੇ ਇਲੈਕਸ਼ਨ ਤੋਂ ਬਾਅਦ ਸਿਕਿਉਰਿਟੀ ਬਰਹਾ ਹੋਗੀ ਸੀ ਅਸੀਂ 12 15 ਦੇ ਘਰੇ ਰਹੇ ਬਿਨਾਂ ਕਿਸੇ ਮੰਨਤ ਤੋਂ ਖੰਬਾਰੇ ਨਹੀਂ ਕਿਹਾ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਦਰਪੇਸ਼ ਤੰਨੂ ਕਰਕੇ ਵੀ ਨੇ ਰਵਾਈਜ਼ਰ

ਫੇਰ ਦੌਤਾ ਕਰ ਲੱਗੇ ਤੇ ਉਹਨਾਂ ਦੀ ਮੌਤ ਦੇ ਬਰਾਟੇ ਜਾਰੀ ਕਰਨਾ ਚਾਹੀਦਾ। ਉਦੋਂ ਲੌਰੈਂਸ ਦਾ ਜਿਹੜਾ ਦੇ ਵਿੱਚ ਕੰਮ ਪਈ ਹੈ ਦੱਸੋ। ਉਹਨੂੰ ਉਹ ਜਿਸ ਤਰ੍ਹਾਂ ਮੇਰਾ ਬੱਚਾ ਜੱਪਨਾ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸੀ ਆਨ ਦਸ ਮਿੰਟ ਤੁਸੀਂ ਉਹ ਗੋਲੀ ਦੇ ਸੌ ਨਹੀਂ ਕਰਤਾ ਤਾਂ ਲੌਰੈਂਸ ਜਿਹਦੇ ਉੱਤੇ 100 ਪਰਚੇ ਆ ਉਹ ਜਦੋਂ ਬਾਹਰ ਤੋਂ ਜਾਂਦਾ ਫਿਰ ਉਹ ਲੋਕਾਂ ਕੋਲ ਨਾ ਕੰਮਣ ਪਾਈ। ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦਾ ਨੂੰ ਤੁਸੀਂ ਤਿੰਨ ਤਿੰਨ ਡੀਐਫਟੀ ਦੀ ਥਾੜੀ ਦਿਨੇਓ। ਉਹਨਾਂ ਨੇ ਰੱਖਿਆ ਕਰਦੇ ਉਹਨਾਂ ਦੇ ਗ੍ਰੈਂਡਿਡ ਕੱਪੜੇ ਪਾ ਕੇ ਤੇਸ਼ ਕਰਦੇ ਉਹਦੇ ਦੀ ਰੀਹਾਂ ਬਣ ਗਈਆਂ ਨੇ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦੇ ਹੁੰਦੇ ਆ ਯਾਰ ਇਹ ਗੱਲਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮਸਤਾਰ ਕੰਪੇਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਮਿਲੂ ਮੇਰਾ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਕਿ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਨੂੰਰੇ ਹੱਥ ਬੰਨ੍ਹ ਲੋਕਾਂ ਨੂੰ ਅਪੀਲ ਕਰ ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋ ਜੇ ਤਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਪਰਿਵਾਰ ਦਾ ਮੇਰੇ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ ਪਰੰਤੂ ਮੈਂ ਤੁਹਾਡੇ ਇੱਕ ਬੜੇ ਭਾਵਕ